ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਦੀਵੇ ਹਰਿਆ।
ਇੱਕ ਬਖਸ਼ਿਸ਼ ਦੀ ਸਟੋਰੀ ਹੋਰ ਸ਼ੇਅਰ ਕਰਨੀ ਆ ਸੰਗਤਾਂ ਨਾਲ। ਗੁਰੂ ਪਿਤਾ ਦੀ ਕਿਰਪਾ ਨਾਲ ਐਕਸਪੀਰੀਐਂਸਸ ਹੋਏ ਨੇ, ਅਸੀਸਾਂ ਮਿਲੀਆਂ ਪਿਤਾ ਜੀ ਦੀਆਂ। ਮੈਂ ਅਤੇ ਮੇਰੇ ਹਸਬੈਂਡ ਨਾ ਸਾਨੂੰ 10 ਸਾਲ ਹੋ ਗਏ ਨੇ ਅਮਰੀਕਾ ਆਏ ਹੋਏ ਇੱਥੇ, ਅਤੇ ਅਸੀਂ ਅਤੇ ਕੁਛ ਟਾਈਮ ਬਾਅਦ ਹੀ ਨਾ, I think, I don't remember, but maybe ਸ਼ਾਇਦ 2 ਕੁ ਸਾਲ ਬਾਅਦ ਹੀ ਉਹਨਾਂ ਨੂੰ ਨਾ ਥੋੜ੍ਹਾ ਐਗਜ਼ੀਮਾ, ਇਚਿੰਗ ਦੀ ਪ੍ਰੋਬਲਮ ਸਟਾਰਟ ਹੋਈ ਸੀ, ਐਲਰਜੀ, ਡਸਟ ਐਲਰਜੀ, ਜਦ ਕਿ ਐਗਜ਼ੀਮਾ ਅਤੇ ਇਹ ਪਹਿਲਾਂ ਕਦੀ ਨਹੀਂ ਸੀਗਾ ਉਹਨਾਂ ਨੂੰ, ਹੈ ਨਾ, ਬਚਪਨ ਤੋਂ ਮਤਲਬ ਕਦੀ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਸੀਗੀ। ਉਹਨਾਂ ਦੇ ਪਾਪਾ ਨੂੰ ਸੀਗਾ, ਬਟ ਉਹਨਾਂ ਨੂੰ ਨਹੀਂ ਸੀਗਾ ਕਦੀ। ਅਤੇ ਇੱਥੇ ਆਉਣ ਤੋਂ ਬਾਅਦ ਮੇਬੀ ਵੈਦਰ ਦੀ ਵਜ੍ਹਾ ਤੋਂ ਜਾਂ ਕਿੱਦਾਂ ਹੈ ਨਾ, ਉਹਨਾਂ ਨੂੰ ਹਰ ਸਾਲ ਉਹਨਾਂ ਨੂੰ ਨਾ ਗਰਮੀਆਂ ਦੇ ਟਾਈਮ ਐਗਜ਼ੀਮਾ ਹੋ ਜਾਂਦਾ ਸੀਗਾ ਅਤੇ ਇੰਨਾ ਵੱਧ ਜਾਣਾ ਕਿ ਮਤਲਬ ਪੂਰੀ ਗਰਮੀਆਂ 'ਚ ਉਹਨਾਂ ਨੂੰ ਜਿਵੇਂ ਉਹਨਾਂ ਦੇ ਨਾ ਪੂਰੇ ਹੱਥ 'ਚ ਦਵਾਈ ਲਗਾ ਕੇ ਫਿਰ ਉਹਨਾਂ ਨੇ ਆਫਿਸ ਦਾ ਕੰਮ ਕਰਨਾ, ਪੂਰੀ ਐਲਬੋ ਤੋਂ ਲੈ ਕੇ ਪੂਰੇ ਹੱਥ ਵਿੱਚ, ਹੈ ਨਾ, ਅਤੇ ਪੈਰਾਂ 'ਚ ਹੋ ਜਾਣਾ, ਮਤਲਬ ਪੂਰੇ ਕਾਫ ਮਸਲ ਇੱਦਾਂ ਕਰਕੇ ਨਾ ਪੂਰਾ, ਅਤੇ ਉੱਦਾਂ ਹੋ ਜਾਣਾ ਐਗਜ਼ੀਮਾ ਅਤੇ ਇਚਿੰਗ ਹੋਈ ਜਾਣੀ, ਮਤਲਬ ਜਿਵੇਂ ਲੱਗਦਾ ਜਿਵੇਂ ਬਰਦਾਸ਼ਤ ਨਹੀਂ ਹੋ ਰਿਹਾ। ਅਤੇ ਇੱਦਾਂ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ ਅਤੇ ਆਸਤੇ ਆਸਤੇ ਵੱਧਦਾ ਹੀ ਜਾ ਰਿਹਾ ਸੀਗਾ ਉਹ। ਅਤੇ ਹਰ ਸਾਲ ਗਰਮੀਆਂ 'ਚ ਹੁੰਦਾ, ਫਿਰ ਠੀਕ ਹੋ ਜਾਂਦਾ, ਠੰਡਾਂ 'ਚ, ਫਿਰ ਗਰਮੀਆਂ 'ਚ ਹੁੰਦਾ, ਫਿਰ ਠੀਕ ਹੋ ਜਾਂਦਾ। ਅਤੇ ਪਿਛਲੇ ਸਾਲ ਦੀ ਗੱਲ ਆ ਕਿ ਪਿਛਲੇ ਸਾਲ ਸੰਗਤ ਵਿੱਚ ਜਦੋਂ ਅਸੀਂ ਮੇਰੀ ਬੇਟੀ ਨੂੰ, ਹੈ ਨਾ, ਮੇਰੀ ਬੇਟੀ ਹੁਣ 8 ਸਾਲ ਦੀ ਆ, ਅਤੇ ਪਿਛਲੇ ਸਾਲ ਦੀ ਗੱਲ ਆ, ਅਤੇ ਉਹਨੂੰ ਬੋਲਿਆ ਸੀਗਾ ਕਿ ਬੇਟਾ ਆਪ ਜੀ ਵੀ ਚਰਨ ਧੂੜ ਲਓ। ਉਹ ਵੀ ਇਹਦੇ 'ਚ ਆਉਂਦੀ ਸੀਗੀ, ਹੈ ਨਾ, ਉਹ ਵੀ ਜਿਵੇਂ ਗੁਰਸਿੱਖ ਕਿਡਸ ਵਿੱਚ ਆਉਂਦੀ ਸੀਗੀ ਅਤੇ ਸਿਮਰਨ ਵੀ ਕਰਨਾ, ਗੁਰਪਿਤਾ ਨੇ ਉਹ ਸਿਮਰਨ ਵੀ ਕਰਾਉਣਾ, ਹੈ ਨਾ, ਫਿਰ ਗੁਰਬਾਣੀ ਵਿਚਾਰ ਵੀ ਕਰਾਉਣੀ, ਹੈ ਨਾ। ਅਤੇ ਉਦੋਂ ਉਹਨੂੰ ਦੱਸਿਆ ਗਿਆ ਸੀਗਾ ਕਿ ਚਰਨ ਧੂੜ ਲੈਣੀ ਆ ਕਰਕੇ ਕਿੱਦਾਂ, ਅਤੇ ਉਹਨੇ ਚਰਨ ਧੂੜ ਲੈ ਕੇ ਨਾ, ਅਤੇ ਉਹਨੂੰ ਮੈਂ ਬੋਲਣਾ ਕਿ ਮਤਲਬ ਬੇਟਾ ਚਰਨ ਧੂੜ ਵਿੱਚ ਨਾ ਬੋਲਿਆ ਕਰੋ ਕਿ ਗੁਰਪਿਤਾ ਪਾਪਾ ਨੂੰ ਠੀਕ ਕਰ ਦਿਓ। ਅਤੇ ਪਿਛਲੇ ਸਾਲ ਉਹਨੇ ਪੂਰੇ ਗਰਮੀਆਂ 'ਚ ਉਹਨੇ ਚਰਨ ਧੂੜ ਲਈ, ਮਤਲਬ ਸਾਨੂੰ ਵੀ ਮੱਥਾ ਟਿਕਾਉਂਦੀ ਸੀਗੀ ਅਤੇ ਪਾਪਾ ਨੂੰ ਵੀ ਆਪਣੇ ਜਿੱਥੇ ਜਿੱਥੇ ਉਹਨਾਂ ਨੂੰ ਥੋੜ੍ਹਾ ਲੱਗਦਾ ਸੀਗਾ ਨਾ, ਉੱਥੇ ਜਿੱਥੇ ਹੁੰਦਾ ਸੀਗਾ, ਅਤੇ ਉੱਥੇ ਪਾਪਾ ਨੂੰ ਉਹਨੇ ਮਤਲਬ ਆਪਣੇ ਪਾਪਾ ਨੂੰ ਇੱਦਾਂ ਉਹਨੇ ਨਾ ਹੱਥ ਮਤਲਬ ਚਰਨ ਧੂੜ ਛੁਆ ਦੇਣੀ ਅਤੇ ਚਰਨ ਧੂੜ ਲਗਾ ਕੇ, ਅਤੇ ਇੱਦਾਂ ਪੂਰੇ ਗਰਮੀਆਂ ਉਹਨੇ ਕੀਤਾ। ਚਲੋ ਠੰਡਾਂ ਆਈਆਂ, ਹੈ ਨਾ, ਅਤੇ ਫਿਰ ਨੋਰਮਲ ਸਭ ਠੀਕ ਹੋ ਗਿਆ ਆਪਣਾ। ਅਤੇ ਇਸ ਸਾਲ ਕੀ ਹੋਇਆ, ਗਰਮੀਆਂ ਸ਼ੁਰੂ ਹੋ ਗਈਆਂ, ਮਤਲਬ ਇੰਨੀ ਗਰਮੀ ਪੈ ਗਈ ਸੀਗੀ ਕਿ ਸਾਨੂੰ ਸਮਝ ਨਹੀਂ ਆਈ ਸੀ, ਅਤੇ ਆਲਮੋਸਟ ਗਰਮੀ ਮਤਲਬ ਪੀਕ 'ਤੇ ਚਲੀ ਗਈ ਸੀ ਅਤੇ ਸਾਨੂੰ ਲੱਗਿਆ ਅੱਧੀ ਤੋਂ ਜ਼ਿਆਦਾ ਗਰਮੀ ਤੇ ਜਿਵੇਂ ਮਤਲਬ ਇੱਦਾਂ ਹੀ ਸਾਡੀ ਬੀਤੀ ਹੈ। ਲੇਕਿਨ ਉਹਨਾਂ ਦਾ ਐਗਜ਼ੀਮਾ ਸੀਗਾ ਮੇਰੇ ਹਸਬੈਂਡ ਦਾ, ਉਹ ਹੋਇਆ ਹੀ ਨਹੀਂ ਹਜੇ ਤੱਕ। ਅਤੇ ਉਹ ਵੀ ਭੁੱਲ ਗਏ ਕਿ ਐਗਜ਼ੀਮਾ ਹੁੰਦਾ ਆ ਮੈਨੂੰ, ਮਤਲਬ ਉਹਨਾਂ ਨੂੰ, ਅਤੇ ਮੈਂ ਵੀ ਭੁੱਲ ਗਈ। ਅਚਾਨਕ ਤੋਂ ਜਿਵੇਂ ਗਰਮੀਆਂ ਕਾਫੀ ਪਾਰ ਹੋ ਗਈਆਂ, ਪੂਰੇ ਜੋ ਬੱਚੇ ਦੇ ਹੌਲੀਡੇਜ਼ ਹੁੰਦੇ ਇੱਥੇ 2.5 ਮਹੀਨੇ ਦੀ ਛੁੱਟੀਆਂ ਹੁੰਦੀਆਂ ਗਰਮੀਆਂ ਦੀਆਂ, ਉਹ ਪੂਰੇ 2.5 ਮਹੀਨੇ ਬੀਤ ਗਏ, 3 ਮਹੀਨੇ ਫਿਰ ਹੋ ਗਏ। ਤੇ ਅਚਾਨਕ ਤੋਂ ਗੁਰੂ ਪਿਤਾ ਨੇ ਜਿਵੇਂ ਅਹਿਸਾਸ ਜਿਹਾ ਦਿਲਾਇਆ ਕਿ ਅਰੇ ਐਗਜ਼ੀਮਾ ਤੇ ਹੋਇਆ ਹੀ ਨਹੀਂ ਆ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡੇ ਐਗਜ਼ੀਮਾ ਨਹੀਂ ਹੋਇਆ ਇਸ ਵਾਰ, ਇੱਦਾਂ ਕਿੱਦਾਂ ਕਿ ਤੁਹਾਡੀ ਐਗਜ਼ੀਮਾ ਮਤਲਬ ਨਹੀਂ ਹੋਇਆ, ਤਾਂ ਤੇ ਹਰ ਵਾਰ ਹੁੰਦਾ ਹੈ। ਤੇ ਹਾਂ, ਮੈਂ ਵੀ ਹੈਰਾਨ ਆ। ਤੇ ਫਿਰ ਉਦੋਂ ਧਿਆਨ 'ਚ ਗੁਰੂ ਪਿਤਾ ਨੇ ਦਿੱਤਾ ਕਿ ਪਿਛਲੇ ਸਾਲ ਜੋ ਚਰਨ ਧੂੜ ਲਗਾਈ ਸੀਗੀ ਐਗਜ਼ੀਮਾ ਨੂੰ, ਤੇ ਇਸ ਸਾਲ ਉਹ ਹੋਇਆ ਹੀ ਨਹੀਂ। ਤੇ ਗੁਰੂ ਪਿਤਾ ਦੀ ਕਿਰਪਾ ਨਾਲ ਜੋ ਚਰਨ ਧੂੜ ਗੁਰੂ ਪਿਤਾ ਦੀ, ਸਹੀ ਗੱਲ ਹੈ, ਬਹੁਤ ਬਹੁਤ ਸ਼ਕਤੀਸ਼ਾਲੀ ਨੇ ਗੁਰੂ ਪਿਤਾ ਦੀ ਜੋ ਦਾਤ ਹੈ ਨਾ, ਤੇ ਗੁਰੂ ਪਿਤਾ ਨੇ ਉਹ ਬਖਸ਼ਿਸ਼ ਕੀਤੀ ਕਿ ਜੋ ਉਹਨਾਂ ਨੂੰ ਇੰਨੀ ਤਕਲੀਫ ਹੁੰਦੀ ਸੀ, ਪੂਰੇ ਹੱਥ ਚਿੱਟੇ ਹੋ ਜਾਣੇ, ਉਹ ਐਗਜ਼ੀਮਾ ਦੀ ਪ੍ਰੋਬਲਮ ਪੂਰੀ ਤਰ੍ਹਾਂ ਖਤਮ ਕਰ ਦਿੱਤੀ। ਮਤਲਬ ਅਸੀਂ ਭੁੱਲ ਹੀ ਗਏ ਸੀਗੇ ਕਿ ਉਹਨਾਂ ਨੂੰ ਐਗਜ਼ੀਮਾ ਦੀ ਪ੍ਰੋਬਲਮ ਹੈਗੀ ਆ। ਮਤਲਬ ਇੱਕ ਐਗਜ਼ੀਮਾ ਦਾ ਥੋੜ੍ਹਾ ਜਿਹਾ ਵੀ, ਇੱਕ ਸਕ੍ਰੈਚ ਜਿਹਾ ਵੀ ਨਹੀਂ ਸੀਗਾ, ਥੋੜ੍ਹਾ ਜਿਹਾ ਦਾਣਾ ਜਾਂ ਹਲਕਾ ਜਿਹਾ ਪੈਚ ਹੁੰਦਾ, ਕੁਛ ਨਹੀਂ, ਬਲਕਿ ਐਂ ਸੀਗਾ ਜਿਵੇਂ ਕਦੀ ਹੋਇਆ ਹੀ ਨਹੀਂ ਔਰ ਕਦੀ ਇਸ ਬਾਰੇ ਸਾਨੂੰ ਪਤਾ ਹੀ ਨਹੀਂ ਆ। ਤੇ ਇਹ ਵੀ ਗੁਰੂ ਪਿਤਾ ਦੀ ਬਹੁਤ ਵੱਡੀ ਬਖਸ਼ਿਸ਼ ਸੀਗੀ। ਤੇ ਬਹੁਤ ਬਹੁਤ ਸ਼ੁਕਰਾਨਾ ਗੁਰੂ ਪਿਤਾ ਦਾ। ਔਰ ਸਾਰੀ ਸੰਗਤ ਨੂੰ ਆਹੀ ਬੇਨਤੀ ਕਰੂੰਗੀ ਕਿ ਚਰਨ ਧੂੜ 'ਚ ਵਾਹਿਗੁਰੂ ਜੀ ਬਹੁਤ ਸ਼ਕਤੀ ਨੇ, ਬਹੁਤ ਸ਼ਕਤੀ ਨੇ। ਗੁਰੂ ਪਿਤਾ ਨੇ ਬਹੁਤ ਵੱਡੀ ਦਾਤ ਦਿੱਤੀ ਹੈ ਸਾਨੂੰ। ਤੇ ਜ਼ਰੂਰ ਮਤਲਬ ਗੁਰੂ ਪਿਤਾ ਦੀ ਇਸ ਗੱਲ ਨੂੰ ਜ਼ਰੂਰ ਮੰਨੀਏ ਅਸੀਂ। ਆਹੀ ਸ਼ੇਅਰ ਕਰਨਾ ਸੀ ਵਾਹਿਗੁਰੂ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।